ਜੀ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਗਿਆ ਪੱਟੀ ਦੇ ਕੁੱਲਾ ਚੌਂਕ ਵਿਖੇ। ਤਾਂ ਤੁਸੀਂ ਦੇਖ ਸਕਦੇ ਹੋ ਸੰਘਣੀ ਧੁੰਦ ਜਿਹੜੀ ਛਾਈ ਹੋਈ ਹੈ, ਚਿੱਟੀ ਚਾਦਰ ਬਣੀ ਹੋਈ ਹੈ ਧੁੰਦ ਦੀ। ਤਾਂ ਤੁਸੀਂ ਦੇਖ ਸਕਦੇ ਹੋ ਆਵਾਜਾਈ ਜਿਹੜੀ ਬਹੁਤ ਹੀ ਪ੍ਰਭਾਵਿਤ ਜਿਹੜੀ ਦਿਖ ਰਹੀ ਹੈ। ਲਾਈਟਾਂ ਜਿਹੜੀਆਂ ਜਗਾ ਕੇ ਲੋਕ ਤਾਂ ਇੰਡੀਕੇਟਰ ਲਗਾ ਕੇ ਜਿਹੜੇ ਚੱਲ ਰਹੇ ਨੇ, ਤਾਂ ਫਿਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਸਾਡੇ ਨੇੜਲੇ ਪਿੰਡ ਚੂੜ ਦੇ ਵਿੱਚ ਭਗਵੰਤ ਮਾਨ ਵੱਲੋਂ ਮੁਹਿੰਮ ਤਹਿਤ ਪਿੰਡ-ਪਿੰਡ ਦੇ ਵਿੱਚ ਜਾ ਕੇ ਕੈਂਪ ਲਗਾਏ ਜਾ ਰਹੇ ਹੈ, ਜਿਹੜੇ ਕਿ ਕਦੇ ਵੀ ਇਹ ਸਾਨੂੰ ਦੇਖਣ ਨੂੰ ਨਹੀਂ ਮਿਲਿਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੇ ਯਤਨਾਂ ਨਾਲ ਲੋਕਾਂ ਦੀ ਸਰਕਾਰੀ ਦਫ਼ਤਰਾਂ 'ਚ ਖੱਜਲ ਖੁਆਰੀ ਖਤਮ ਹੋ ਗਈ ਹੈ। ਹੁਣ punjab ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ ਦੇ ਵਿੱਚ ਹੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਕੈਂਪ ਲਗਾਏ ਜਾ ਰਹੇ ਹਨ, ਜਿੱਥੇ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਇਹਨਾਂ ਕੈਂਪਾਂ 'ਚ ਸਬੰਧਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ, ਜਿਸ ਕਰਕੇ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ। ਹੁਣ ਤੱਕ ਹਜ਼ਾਰਾਂ ਲੋਕ ਇਸ ਦਾ ਫਾਇਦਾ ਲੈ ਚੁੱਕੇ ਹਨ। ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ ਹੈ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
1076 ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ। ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ ਹੈ, ਮੈਨੂੰ ਜੀ ਫਲਾਨੇ ਸਰਟੀਫਿਕੇਟ ਦੀ ਲੋੜ ਹੈ, ਤੁਹਾਡੇ ਘਰੇ ਆ ਜਾਊਗਾ। ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ, ਉਹਦੇ ਕੋਲੇ ਅੰਗੂਠਾ ਜਾਂ ਸਾਈਨ ਲਵਾਉਣ ਵਾਸਤੇ ਬਾਇਓਮੀਟ੍ਰਿਕ ਇਕਵਿਪਮੈਂਟ ਹੋਣਗੇ। ਤੀਜੇ, ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ।
ਤਾਂ ਵਿਜ਼ੀਬਿਲਟੀ ਜਿਹੜੀ ਬਹੁਤ ਜ਼ਿਆਦਾ ਘੱਟ ਹੈ। ਤਾਂ ਲੋਕਾਂ ਨਾਲ ਗੱਲਬਾਤ ਕਰਾਂਗੇ। ਤਾਂ ਇਹ ਅੱਜ ਜਿਹੜੀ ਧੁੰਦ ਪਈ ਹੈ, ਉਸ ਤੋਂ ਜਿਹੜਾ ਲੋਕਾਂ ਨੂੰ ਆਵਾਜਾਈ ਦੇ ਵਿੱਚ ਜਿਹੜੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਦੇਖ ਰਹੇ ਹੋ ਪਿੱਛੇ ਗੱਡੀਆਂ, ਤਾਂ ਮੇਰੇ ਪਿੱਛੇ ਤਸਵੀਰਾਂ ਦਿਖਾਊਂਗਾ ਤੁਹਾਨੂੰ, ਦੂਰ ਦੂਰ ਤੱਕ ਜਿਹੜਾ ਨਹੀਂ ਦਿਖਦਾ। ਤਾਂ ਧੁੰਦ ਦੀ ਜਿਹੜੀ ਸੰਘਣੀ ਚਾਦਰ, ਚਿੱਟੀ ਚਾਦਰ ਜਿਹੜੀ ਛਾਈ ਹੋਈ ਹੈ, ਤਾਂ ਧੁੰਦ ਨੂੰ ਲੈ ਕੇ ਲੋਕਾਂ ਨੂੰ ਕਿਤੇ ਨਾ ਕਿਤੇ ਬਹੁਤਾ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਸਭ ਤੋਂ ਜ਼ਿਆਦਾ ਵੱਡੀ ਗੱਲ ਹੈ ਕਿ ਸਕੂਲੀ ਬੱਚਿਆਂ ਨੂੰ ਜਿਹੜਾ ਇਸ ਧੁੰਦ ਨੂੰ ਲੈ ਕੇ ਜਿਹੜੀ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ, ਆਵਾਜਾਈ ਰਾਹਗੀਰਾਂ ਨੂੰ ਜਿਹੜੀ ਵੱਡੀ ਸਮੱਸਿਆ ਜਿਹੜੀ ਆ ਰਹੀ ਹੈ ਧੁੰਦ ਦੇ ਕਾਰਨ। ਤਾਂ ਤੁਸੀਂ ਦੇਖ ਸਕਦੇ ਹੋ ਅੱਜ ਨਵੇਂ ਸਾਲ ਦੀ ਜਿਹੜੀ ਪਹਿਲੀ ਜਿਹੜੀ ਜ਼ਿਆਦੀ ਸੰਘਣੀ ਧੁੰਦ, ਚਿੱਟੀ ਚਾਦਰ ਜਿਹੜੀ ਛਾਈ ਹੈ ਧੁੰਦ ਦੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜੀ ਧੁੰਦ ਕਰਕੇ ਜਿਹੜਾ ਆਵਾਜਾਈ ਦੇ ਵਿੱਚ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਅੱਜ ਜਿਹੜੀ ਅੱਗ ਜਿਹੜੀ ਬਾਲ ਕੇ ਤਾਂ ਲੋਕ ਸੇਕ ਰਹੇ ਨੇ, ਤਾਂ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅੱਜ ਜਿਹੜੇ ਨਵੇਂ ਸਾਲ ਦੀ ਜਿਹੜੀ ਪਹਿਲੀ ਜਿਹੜੀ ਸਭ ਤੋਂ ਜ਼ਿਆਦਾ ਸੰਘਣੀ ਧੁੰਦ ਜਿਹੜੀ ਪਈ ਹੈ, ਤਾਂ ਚਿੱਟੀ ਚਾਦਰ ਦਾ ਰੂਪ ਧਾਰਿਆ ਹੋਇਆ ਹੈ। ਅੱਜ ਇਸ ਵਕਤ ਜਿਹੜਾ ਪਿੱਛੇ ਤੁਸੀਂ ਦੇਖ ਸਕਦੇ ਹੋ ਵੀ ਆਹ ਜਿਹੜੀ ਅੱਗ ਸੇਕੀ ਜਾ ਰਹੀ ਹੈ। ਸਾਡੇ ਨਾਲ ਲੋਕ ਜੁੜੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦੁਕਾਨਦਾਰ ਭਾਈਚਾਰਾ ਸਾਡੇ ਨਾਲ ਜੁੜਿਆ ਹੈ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਵਿਕਾਸ ਕੁਮਾਰ ਮਿੰਟਾ ਜੀ।
ਤਾਂ ਅੱਜ ਜਿਹੜੀ ਧੁੰਦ ਜਿਹੜੀ 2025 ਦੀ ਪਹਿਲੇ ਜਿਹੜੀ ਦਿਨ ਅੱਜ ਪਈ ਆ, ਇੰਨੀ ਸੰਘਣੀ ਧੁੰਦਾਂ ਤਾਂ ਪੈਂਦੀਆਂ ਸੀ, ਇਸ ਸਾਲ ਵੀ ਪਈਆਂ ਨੇ, ਤਾਂ ਅੱਜ ਜਿਹੜੀ ਬਹੁਤ ਜ਼ਿਆਦਾ ਸੰਘਣੀ ਧੁੰਦ ਪਈ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਫਤਿਹ ਅਰਜ਼ ਕਰਨੀ ਚਾਹਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਧੁੰਦ ਦੇ ਮਸਲੇ ਤੇ ਜੋ ਗੱਲ ਤੁਹਾਡੇ ਚੈਨਲ ਵੱਲੋਂ ਵਿਖਾਈ ਜਾ ਰਹੀ ਆ, ਉਹ ਬਹੁਤ ਅਹਿਮ ਖਬਰ ਆ। ਅੱਜ ਜ਼ਿੰਦਗੀ ਦੀ ਰਫ਼ਤਾਰ ਬਹੁਤ ਘਟ ਗਈ ਆ, ਲੋਕਾਂ ਦੇ ਵਿੱਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨ ਦਾ ਦੌਰ ਚੱਲ ਰਿਹਾ ਹੈ। ਕਾਫੀ ਜ਼ਿਆਦੀ ਧੁੰਦ ਪੈ ਰਹੀ ਆ, ਗੱਡੀਆਂ ਚਲਾਉਣ ਦੀ ਬਹੁਤ ਵੱਡੀ ਮੁਸ਼ਕਲ ਪੇਸ਼ ਆ ਰਹੀ ਆ। ਸਕੂਲਾਂ ਵਿੱਚ ਬੱਚਿਆਂ ਨੂੰ ਭੇਜਣਾ ਸ਼ੁਰੂ ਹੋ ਗਿਆ ਹੈ ਔਰ ਟ੍ਰੈਫਿਕ ਬਹੁਤ ਜ਼ਿਆਦਾ ਹੈ। ਮੈਂ ਪ੍ਰਸ਼ਾਸਨ ਨੂੰ ਤੇ ਮਾਪਿਆਂ ਨੂੰ ਤੇ ਡਰਾਈਵਰ ਸਾਹਿਬਾਨਾਂ ਨੂੰ ਇੱਕ ਬੇਨਤੀ ਕਰਾਂਗਾ ਕਿ ਘੱਟ ਤੋਂ ਘੱਟ ਸਪੀਡ ਦੇ ਵਿੱਚ ਗੱਡੀਆਂ ਚਲਾਓ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਥੋੜੇ ਦਿਨ ਪਹਿਲਾਂ ਇਹ ਦੇਖਣ ਚ ਆਇਆ ਕਿ ਸਾਡੇ ਪੱਟੀ ਰੋਡ ਤੇ, ਅੰਮ੍ਰਿਤਸਰ ਰੋਡ ਤੇ ਬਹੁਤ ਵੱਡਾ ਨੁਕਸਾਨ ਹੋਇਆ ਹੈ, ਲਗਭਗ ਇੱਕ ਪਰਿਵਾਰ ਖਤਮ ਹੋ ਗਿਆ ਔਰ ਇਹਦਾ ਅਸਰ ਸਾਰੇ ਇਲਾਕੇ ਤੇ ਪੈਂਦਾ ਹੈ। ਔਰ ਮੈਂ ਸਾਰਿਆਂ ਨੂੰ ਬੇਨਤੀ ਇਹੀ ਬਾਰ-ਬਾਰ ਕਰਦਾ ਹਾਂ ਕਿ ਆਪਣੀਆਂ ਗੱਡੀਆਂ ਦੀਆਂ ਫੌਗ ਲਾਈਟਾਂ ਜਗਾ ਕੇ ਰੱਖੋ, ਬਹੁਤ ਘੱਟ ਸਪੀਡ ਤੇ ਗੱਡੀਆਂ ਚਲਾਓ। ਇੱਕ ਅੱਧਾ ਜਿਹੜਾ ਮੋਟਰਸਾਈਕਲ ਵਾਲਾ ਵਿਅਕਤੀ ਆ, ਇੱਕ ਅੱਧਾ ਤੇਜ਼ ਰਫ਼ਤਾਰ ਦੇ ਵਿੱਚ ਜੋ ਗੱਡੀ ਚਲਾਉਂਦਾ ਹੈ, ਉਹ ਬਹੁਤ ਗਲਤ ਗੱਲ ਆ। ਔਰ ਉਸ ਤੋਂ ਬਾਅਦ ਆਉਣ ਵਾਲਾ ਸਮਾਂ ਲੋਹੜੀ ਦਾ ਸਮਾਂ, ਮਾਘੀ ਦਾ ਸਮਾਂ ਆ ਰਿਹਾ ਹੈ। ਬੱਚੇ ਚਾਈਨਾ ਡੋਰ ਨਾਲ ਗੁੱਡੀਆਂ ਨਾ ਉਡਾਉਣ, ਕਿਉਂਕਿ ਚਾਈਨਾ ਡੋਰ ਵੀ ਬਹੁਤ ਨੁਕਸਾਨ ਕਰ ਰਹੀ ਆ, ਉਹ ਤੋਂ ਵੀ ਬਚੋ। ਔਰ ਨਾਲ ਦੀ ਨਾਲ ਧੁੰਦ ਦੇ ਵਿੱਚ ਜੋ ਵੀ ਸਾਡੇ ਕੋਲੋਂ ਚੰਗੇ ਪ੍ਰਬੰਧ ਹੋ ਸਕਦੇ ਆ, ਲਾਈਟਾਂ ਦੇ, ਗਰਮ ਕੱਪੜਿਆਂ ਦੇ, ਉਹਨਾਂ ਦਾ ਪ੍ਰਬੰਧ ਕਰਕੇ ਚੱਲੋ ਤਾਂ ਕਿ ਅਸੀਂ ਕੁਦਰਤ ਦੇ ਇਸ ਅਸਹਿ ਕਾਰੇ ਤੋਂ ਬਚ ਸਕੀਏ ਔਰ ਆਪਣੇ ਘਰਾਂ ਦੇ ਵਿੱਚ ਸੁੱਖ ਸੁਖਾਂ ਨਾਲ ਵਸ ਸਕੀਏ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਅੱਜ ਅੱਗ ਬਾਲੀ ਹੋਈ ਹੈ ਤਾਂ ਠੰਡ ਨੂੰ ਮੱਦੇਨਜ਼ਰ ਤਾਂ ਧੁੰਦ ਵੀ ਬਹੁਤ ਜ਼ਿਆਦਾ ਪਈ ਹੈ, ਕੀ ਕਹਿਣਾ ਚਾਹੁੰਦੇ ਹੋ?
ਠੰਡ ਦਾ ਕਹਿਰ ਹੈ ਜੀ, ਠੰਡ ਦੇ ਕਹਿਰ ਦੇ ਕਰਕੇ ਅੱਗ ਬਾਲੀ ਆ ਜੀ। ਅੱਗ ਜੇ ਨਹੀਂ ਬਾਲਦੇ ਤਦ ਵੀ ਜੀ ਠੰਡ ਹੀ ਇੰਨੀ ਜ਼ਿਆਦੀ ਆ ਵੀ ਨਾ ਤੇ ਕਿਤੇ ਜਾਇਆ ਜਾਂਦਾ, ਨਾ ਕਿਤੇ ਆਇਆ ਜਾਂਦਾ, ਕੰਮਕਾਰ ਠੱਪ ਹੋਏ ਪਏ ਆ ਜੀ। ਤੁਹਾਨੂੰ ਪਤਾ ਅੱਜ ਕੱਲ ਤੇ ਰੋਟੀ ਦੇ ਲਾਲੇ ਬਣੇ ਪਏ ਆ ਵੀ ਕਿੱਥੋਂ ਜਾਣਾ, ਕਿੱਥੋਂ ਖਾਣੀ, ਕਿੱਥੋਂ ਲਿਆਉਣੀ ਜੀ। ਮਜ਼ਦੂਰ ਬੰਦੇ ਆ, ਮਜ਼ਦੂਰੀ ਕਰਕੇ ਖਾਂਦੇ ਆ ਜੀ।
ਦੁਕਾਨਦਾਰ ਬੰਦੇ ਹੋ ਤਾਂ ਦੁਕਾਨ ਤੇ ਗਾਹਕੀ ਵੀ ਬਹੁਤ ਘੱਟ ਦਿਖ ਰਹੀ ਹੈ, ਕੀ ਕਹਿਣਾ ਜੀ?
ਦੁਕਾਨ ਤੇ ਗਾਹਕ ਹੈਗਾ ਹੀ ਕੋਈ ਨਹੀਂ ਜੀ। ਦੁਕਾਨ ਤੇ ਗਾਹਕੀ ਤੇ ਕੀ ਗਾਹਕ ਹੈਗਾ ਹੀ ਕੋਈ ਨਹੀਂ। ਇੱਥੇ ਆਈਦਾ ਸਵੇਰ ਤੋਂ ਲੈ ਕੇ ਸ਼ਾਮ ਸਿੱਧਾ ਵਿਹਲੇ ਬਹਿ ਕੇ ਘਰੋਂ ਚੱਲ ਜਾਈਦਾ ਜੀ। ਬਸ ਆਹ ਗੱਲ ਆ ਜੀ, ਆ ਬਾਤ।
ਤਾਂ ਹੋਰ ਵੀ ਰਾਹਗੀਰ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਜਿਹੜੇ ਮੋਟਰਸਾਈਕਲ ਚਾਲਕ ਨੇ ਉਹਨਾਂ ਨੂੰ ਜਿਹੜਾ ਖਾਸਾ ਜਿਹੜਾ ਇਸ ਧੁੰਦ ਤੋਂ ਲੈ ਕੇ ਜਿਹੜਾ ਪਰੇਸ਼ਾਨੀ ਹੋ ਰਹੀ ਹੈ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਧੁੰਦ ਦੀ ਗੱਲ ਕਰੀਏ ਤਾਂ ਆਵਾਜਾਈ ਜਿਹੜੀ ਬੜੀ ਧੀਮੀ ਹੋ ਚੁੱਕੀ ਹੈ, ਤਾਂ ਰਾਹਗੀਰਾਂ ਨੂੰ ਜਿਹੜੀ ਵੱਡੀ ਮੁਸ਼ਕਲ ਆਉਂਦੀ ਹੈ। ਉੱਥੇ ਹੀ ਜਿਹੜੇ ਮਜ਼ਦੂਰ ਵਰਗ ਹੈ, ਉੱਥੇ ਉਹਨਾਂ ਨੂੰ ਵੀ ਬੜੀ ਮੁਸ਼ਕਲਾਂ ਦਾ ਸਾਹਮਣਾ, ਕਿਉਂਕਿ ਕੰਮਕਾਰ ਚੱਲ ਨਹੀਂ ਰਿਹਾ ਕੋਈ ਤੇ ਮਜ਼ਦੂਰ ਰੋਜ਼ਾਨਾ ਦੀ ਤਰ੍ਹਾਂ ਇੱਥੇ ਆਉਂਦੇ ਨੇ। ਤਾਂ ਮਜ਼ਦੂਰਾਂ ਦਾ ਕਹਿਣਾ ਹੈ ਕਿ ਇੱਥੇ ਖਲੋ ਕੇ ਸਾਰੀ ਦਿਹਾੜੀ ਤਾਂ ਚਲੇ ਜਾਂਦੇ ਨੇ, ਤਾਂ ਕੰਮਕਾਰ ਜਿਹੜਾ ਇਹਨਾਂ ਦਾ ਵੀ ਠੱਪ ਹੈ। ਤਾਂ ਗੱਲਬਾਤ ਕਰਾਂਗੇ ਮਜ਼ਦੂਰਾਂ ਨਾਲ। ਕੀ ਨਾਂ ਜੀ ਤੁਹਾਡਾ?
ਮੇਰਾ ਜਗੀਰ ਸਿੰਘ ਸ਼ੇਰਾ, ਪਿੰਡ ਠੱਠਾ।
ਤਾਂ ਅੱਜ ਮਜ਼ਦੂਰ ਇੰਨੇ ਵਜੇ ਤੱਕ ਇੱਥੇ ਖੜੇ ਨੇ, ਕੀ ਹੈਗਾ ਮਾਮਲਾ ਸਾਰਾ? ਜਿੱਦਾਂ ਮਤਲਬ ਅੱਗੇ ਤਾਂ ਮਿਲਦੀ ਨਹੀਂ ਹੁੰਦੀ ਸੀ।
ਭਾਜੀ, ਸਾਨੂੰ 15-15 ਦਿਨ ਹੋ ਗਏ ਆ। ਕੋਈ ਚਾਹ ਮਿੱਠੇ ਤੋਂ ਬੈਠਾ, ਕੋਈ ਆਟੇ ਤੋਂ ਬੈਠਾ, ਕੋਈ ਇਹਦਾ ਦੁੱਧ ਹੈ ਨਹੀਂ, ਕੋਈ ਏਦਾਂ ਦਿਹਾੜੀ ਆਪਦਾ ਕੱਚਾ ਚੁੱਕ ਚੁੱਕ ਕੇ ਦਿਹਾੜੀਆਂ ਆਉਂਦਾ, ਪਰ ਸਾਨੂੰ ਦਿਹਾੜੀ ਨਹੀਂ ਮਿਲਦੀ। ਸਾਡੀ ਮੁਸ਼ਕਲ ਕੋਈ ਵੀ ਨਹੀਂ ਸੁਣਦਾ।
ਕਹਿਣਾ ਚਾਹੁੰਦੇ
ਮੰਤਰੀ ਸਾਹਿਬ ਆਉਂਦੇ, ਐਂ ਕਰ ਦਾਂਗੇ, ਫਲਾਨ ਕਰ ਦਾਂਗੇ, ਢੀਂਗ ਕਰ ਦਾਂਗੇ, ਕੱਖ ਵੀ ਨਹੀਂ।
ਕੀਤਾ ਕੱਖ
ਨਹੀਂ, ਗੱਲ ਠੰਡ ਦੀ ਕਰਦੇ ਆ, ਗੱਲ ਕੰਮਕਾਰ ਦੀ ਕਰਦੇ ਆ ਵੀ ਕੰਮਕਾਰ ਇਸ ਵਕਤ ਕੰਸਟਰਕਸ਼ਨ ਦਾ ਬੰਦ ਆ।
ਬਿਲਕੁਲ ਠੱਪ ਹੈ ਕੰਮ।
ਕੋਈ ਕੰਮ ਕਾਰ ਨਹੀਂ।
ਬਿਲਕੁਲ ਠੱਪ ਹੈ ਕੰਮ।
ਹਾਂਜੀ, ਕੰਮ ਹੀ ਨਹੀਂ, ਵਿਹਲੇ ਖਲੋਤੇ
15 15 20 ਦਿਨ ਏਦਾਂ ਹੀ ਲੰਘ ਜਾਂਦੇ।
ਰੋਟੀ ਜੋਗੇ ਪੈਸਾ ਨਹੀਂ ਮਿਲਦੇ ਰਾਤ ਨੂੰ।
ਧੁੰਦ ਨੂੰ ਲੈ ਕੇ ਆਵਾਜਾਈ ਵੀ ਜਿਹੜੀ ਧੀਮੀ ਹੋ ਚੁੱਕੀ ਹੈ। ਉੱਥੇ ਮਜ਼ਦੂਰ ਵੀ ਜਿਹੜੇ ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਕੰਮ ਤੋਂ ਅਸਾਈ ਹੋਏ ਨੇ ਜਾਂ ਕੰਮ ਜਿਹੜਾ ਬੰਦ ਹੋ ਚੁੱਕਾ ਹੈ। ਤਾਂ ਧੁੰਦ ਕਰਕੇ ਵਿਜ਼ੀਬਿਲਟੀ ਵੀ ਘੱਟ ਹੋਈ ਹੈ, ਤਾਂ ਕੰਸਟਰਕਸ਼ਨ ਦਾ ਵੀ ਕੰਮ ਜਿਹੜਾ ਉਹ ਘਟਿਆ ਹੈ, ਠੱਪ ਹੋਇਆ ਪਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕੀਤੀਆਂ। ਤਾਂ ਮਜ਼ਦੂਰਾਂ ਦਾ ਕਹਿਣਾ ਹੈ ਕਿ 15-15 ਦਿਨ ਤੋਂ ਜਿਹੜਾ ਇਹਨਾਂ ਦਾ ਕੰਮ ਬੰਦ ਹੋਇਆ ਹੈ, ਤਾਂ ਕੰਮ ਮਿਲ ਨਹੀਂ ਰਿਹਾ, ਤਾਂ ਇੱਥੇ ਆ ਕੇ ਚਲੇ ਜਾਂਦੇ ਨੇ ਵਿਹਲੇ ਖਲੋ ਕੇ, ਤਾਂ ਕੰਮਕਾਰ ਨਹੀਂ ਮਜ਼ਦੂਰਾਂ ਨੂੰ ਵੀ ਜਿਹੜਾ ਮਿਲ ਰਿਹਾ। ਤਾਂ ਅੱਜ ਪੱਟੀ ਦੇ ਅਲੱਗ-ਅਲੱਗ ਥਾਵਾਂ ਤੇ ਜਾਂ ਚੌਂਕਾਂ 'ਚ ਘੁੰਮ ਕੇ ਆਏ ਆ, ਤਾਂ ਵਿਜ਼ੀਬਿਲਟੀ ਜਿਹੜੀ ਧੁੰਦ ਕਰਕੇ ਬਹੁਤ ਘੱਟ ਆ। ਤਾਂ ਰਾਹਗੀਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਵਕਤ ਪੱਟੀ ਬੱਸ ਸਟੈਂਡ ਤੇ ਪਹੁੰਚੇ ਆ, ਤਾਂ ਸੰਘਣੀ ਧੁੰਦ ਦੀ ਚਾਦਰ ਜਿਹੜੀ ਛਾਈ ਪਈ ਆ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਾਜ਼ਾਰ ਦੇ ਵਿੱਚ ਵੀ ਜਿਹੜੀ ਵਿਜ਼ੀਬਿਲਟੀ ਬਹੁਤ ਘੱਟ ਦੇਖਣ ਨੂੰ ਮਿਲ ਰਹੀ ਹੈ। ਤਾਂ ਇਸ ਵਕਤ ਅੱਜ ਦੇ ਦਿਨ ਧੁੰਦ ਜਿਹੜੀ ਬਹੁਤ ਜ਼ਿਆਦਾ ਸੰਘਣੀ ਹੈ, ਤਾਂ ਧੁੰਦ ਤੋਂ ਬਚਣ ਲਈ ਤਾਂ ਲਾਈਟਾਂ ਜਗਾ ਕੇ, ਫੌਗ ਲਾਈਟਾਂ ਲਗਾ ਕੇ, ਇੰਡੀਕੇਟਰ ਲਗਾ ਕੇ ਚੱਲਣਾ ਚਾਹੀਦਾ ਹੈ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਨੌਜਵਾਨ ਇੱਥੇ ਸਕੂਲੀ ਬੱਚੇ ਵੀ ਜਾ ਰਹੇ ਨੇ ਤੇ ਨੌਜਵਾਨ ਵੀ ਜਿਹੜੇ ਜਾ ਰਹੇ ਨੇ ਆਪਣੇ ਸਕੂਲਾਂ ਕਾਲਜਾਂ ਨੂੰ। ਸਾਡੇ ਨਾਲ ਨੌਜਵਾਨ ਜੁੜੇ ਨੇ, ਗੱਲਬਾਤ ਕਰਾਂਗੇ। ਹਾਂਜੀ, ਕੀ ਨਾਂ ਜੀ ਤੁਹਾਡਾ ਪਹਿਲੋਂ ਤਾਂ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਅੱਜ ਜਿਹੜੀ ਧੁੰਦ ਪਈ ਹੈ ਤੇ ਕਿੱਦਾਂ ਦੇਖਦੇ ਹੋ?
ਜੀ, ਮੇਰਾ ਨਾਮ ਦੀਪਕ ਮੱਗੂ ਹੈ ਜੀ। ਜਿਵੇਂ ਮੈਂ ਵੀ ਦੇਖ ਰਿਹਾ ਤੇ ਆਪਾਂ ਸਾਰੇ ਦੇਖ ਰਹੇ ਹਾਂ ਕਿ ਠੰਡ ਦਾ ਮੌਸਮ ਚੱਲ ਰਿਹਾ ਹੈ ਤੇ ਧੁੰਦਾਂ ਵੀ ਬਹੁਤ ਜ਼ਿਆਦੀਆਂ ਪੈ ਰਹੀਆਂ ਹੈ। ਤੇ ਜਿਵੇਂ ਕਿ ਅੱਜ ਕਾਲਜ ਵੀ ਸ਼ੁਰੂ ਹੋ ਗਏ ਆ, ਸਕੂਲ ਵੀ ਸ਼ੁਰੂ ਹੋ ਗਏ ਆ ਤੇ ਗਵਰਨਮੈਂਟ EMPLOYEE ਨੇ ਤੇ ਜਾਣਾ ਹੀ ਹੁੰਦਾ ਆਪਣੇ ਆਫਿਸ, ਤੇ ਆਪਾਂ ਦੇਖ ਰਹੇ ਹਾਂ ਕਿ ਧੁੰਦ ਵੀ ਬਹੁਤ ਜ਼ਿਆਦੀ ਪੈ ਰਹੀ ਹੈ ਤੇ ਬਹੁਤ ਜ਼ਿਆਦੀ ਮੁਸ਼ਕਲ ਤੇ ਆ ਰਹੀ ਹੈ ਤੇ ਨਾਲੇ ਵੀ ਠੰਡ ਵੀ ਬਹੁਤ ਜ਼ਿਆਦੀ ਲੱਗ ਰਹੀ ਹੈ। ਪਰ ਇੰਨਾ ਹੀ ਹੈ ਕਿ ਨੌਜਵਾਨਾਂ ਨੂੰ ਮੈਂ ਕਹਿਣਾ ਚਾਹੁੰਦਾ ਹਾਂ ਕਿ ਜਿਹੜੀ ਆਪਣੀ ਮਿਹਨਤ ਵਗੈਰਾ ਲਾਉਣ, ਖੁਰਾਕ ਵਧੀਆ ਖਾਣ, ਤਾਂ ਜੋ ਉਹ ਠੰਡ ਤੋਂ ਬਚ ਸਕਣ। ਬਾਕੀ ਮੈਂ ਜਿਹੜੇ ਡਰਾਈਵਰ ਹੈਗੇ, ਜਿਹੜੇ ਗੱਡੀਆਂ ਵਗੈਰਾ ਚਲਾਉਂਦੇ ਆ ਜਾਂ ਮੋਟਰਸਾਈਕਲ ਚਲਾਉਂਦੇ ਆ, ਉਹ ਵੀ ਧਿਆਨ ਨਾਲ ਚਲਾਉਣ, ਤਾਂ ਜੋ ਵੀ ਜਿੰਨੇ ਵੀ ਟ੍ਰੈਫਿਕ ਰੂਲਸ ਸਰਕਾਰ ਦੁਆਰਾ ਬਣਾਏ ਗਏ ਆ, ਉਹਨਾਂ ਦੀ ਪਾਲਣਾ ਕਰਨ। ਤੇ ਇਸੇ ਗੱਲਾਂ ਨਾਲ ਮੈਂ ਕਹਿਣਾ ਚਾਹੁੰਦਾ ਜੀ, ਸਾਰੇ ਵੀ ਰੂਲਸ ਦੀ ਪਾਲਣਾ ਕਰਨ ਤੇ ਤਾਂ ਜੋ ਸਾਡੇ ਵੱਡਿਆਂ ਨੇ ਵੀ ਸਿਖਾਇਆ ਸਾਨੂੰ, ਹਮੇਸ਼ਾ ਆਪਣੇ ਗੁਰੂ ਦਾ ਅਤੇ ਪਰਮਾਤਮਾ ਦਾ ਸ਼ੁਕਰਾਨਾ ਕਰੋ ਤੇ ਤਾਂ ਜੋ ਗੁਰੂ ਸਾਹਿਬ ਸਾਡੀ ਤੰਦਰੁਸਤੀ ਬਖਸ਼ਣ ਸਾਨੂੰ ਜੀ।
ਤਾਂ ਅੱਜ ਜਿਹੜੀ ਧੁੰਦ ਪਈ ਹੈ, ਧੁੰਦ ਨੂੰ ਲੈ ਕੇ ਕਿੱਦਾਂ ਦੇਖਦੇ ਹੋ ਵੀ ਕਿੱਦਾਂ ਫੋਲੋ ਕਰਨਾ ਚਾਹੀਦੇ ਰੂਲ ਜਿਹੜੇ ਧੁੰਦ ਦੇ, ਜਿੱਦਾਂ ਹਾਈ ਸਪੀਡ 'ਚ ਜਾਂਦੇ ਨੇ ਬੱਚੇ ਜਿਹੜੇ ਸਕੂਲੀ ਜਾਂ ਕਾਲਜ ਬੱਚੇ ਜਿਹੜੇ ਕਾਲਜ ਦੇ ਨੇ, ਉਹ ਮੋਟਰਸਾਈਕਲਾਂ ਤੇ ਜਾਂਦੇ ਨੇ, ਸਪੀਡ ਭਜਾ ਕੇ ਜਾਂਦੇ ਨੇ ਹਨਾ, ਤੇ ਤੁਸੀਂ ਬੁਲਟ ਤੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੋ ਕਹਿਣਾ ਚਾਹੁੰਦਾ ਕਿ ਜਿਵੇਂ ਮੈਂ ਕਿਹਾ ਕਿ ਜਿੰਨੇ ਟ੍ਰੈਫਿਕ ਰੂਲ ਸਰਕਾਰ ਨੇ ਬਣਾਏ ਆ, ਜਿਵੇਂ ਧੁੰਦ ਚੱਲ ਰਹੀ ਆ, ਜਿਵੇਂ ਫੋਗ ਲਾਈਟਸ ਲਾ ਕੇ ਰੱਖੋ ਆਪਣੀ, ਤੇ ਜਿੱਦਾਂ ਧੁੰਦ ਪੈ ਰਹੀ ਹੈ ਧਿਆਨ ਨਾਲ ਜਾਓ, ਆਪਣਾ ਆਸੇ-ਪਾਸੇ ਵੇਖੋ ਕੋਈ ਲੰਘ ਤੇ ਨਹੀਂ ਰਿਹਾ, ਆਪਣੀ ਸਪੀਡ ਸਲੋ ਕਰਕੇ ਰੱਖੋ। ਤੇ ਜੇ ਕੋਈ ਬਜ਼ੁਰਗ ਤੁਹਾਨੂੰ ਰਾਹ 'ਚ ਦਿਖਦਾ ਵੀ ਹੈ ਜਿਹਨੂੰ ਮੁਸ਼ਕਿਲ ਆ ਰਹੀ ਹੈ ਧੁੰਦ ਕਰਕੇ ਕ੍ਰੋਸ ਕਰਨ ਵੀ, ਉਹਨੇ ਰੋਡ ਕ੍ਰੋਸ ਕਰਨਾ ਵਾ, ਤੇ ਉਹਨੂੰ ਹੈਲਪ ਕਰੋ ਤੇ ਆਪਣੇ ਵੱਡਿਆਂ ਦਾ ਆਦਰ ਕਰੋ।
ਬਿਲਕੁਲ ਜੀ, ਤਾਂ ਨੌਜਵਾਨਾਂ ਨਾਲ ਗੱਲ ਕੀਤੀ ਉਹਨਾਂ ਨੇ, ਨੌਜਵਾਨ ਦਾ ਕਹਿਣਾ ਹੈ ਕਿ ਟ੍ਰੈਫਿਕ ਰੂਲਾਂ ਦਾ ਪਾਲਣਾ ਕਰਨਾ ਚਾਹੀਦਾ ਹੈ ਤਾਂ ਧੁੰਦ ਦੇ ਵਿੱਚ ਸਤਰਕ ਰਹਿ ਕੇ ਡਰਾਈਵਿੰਗ ਕਰਨੀ ਚਾਹੀਦੀ ਹੈ। DainikSavera ਦੇ ਲਈ ਕੈਮਰਾਮੈਨ ਹੈਪੀ ਸਵਰਾ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ।